ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਸਿੰਘਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਦੋ ਵੈੜਾਂ ਸੇਲ ਕਰਨੀਆਂ, ਦੋਵੇਂ ਤਾਜ਼ੀਆਂ ਸੂਈਆਂ, ਬਹੁਤ ਹੀ ਟੌਪ ਦੀਆਂ। ਵੱਛੀ ਵੀ ਸੇਲ ਕਰਨੀ ਵੀਰੋ ਪਰਲੀ? ਠੀਕ ਹੈ ਜੀ, ਦੋ ਹੀ ਵੈੜਾਂ ਸੇਲ ਕਰਨੀਆਂ। ਵੱਛੀ ਵੀ ਪੂਰੀ ਸ਼ੌਕੀਨ ਰੱਖੀ ਆ ਵੀਰ ਨੇ, ਮੰਨ ਜੇ ਤੇ ਮਨਾ ਲਿਓ, ਹੋ ਸਕਦਾ ਸੇਲ ਕਰ ਵੀ ਦੇਵੇ। ਆਹ ਦੋ ਵੈੜਾਂ ਦੋਵੇਂ ਜਰਸੀਆਂ ਤੇ ਦੋਵੇਂ ਤਾਜ਼ੀਆਂ ਸੂਈਆਂ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਵੀਰ ਨਾਲ ਕਰਾਉਂਦੇ ਆ ਗੱਲਬਾਤ ਤੇ ਡਿਟੇਲ ਲੈਂਦੇ ਇਹਨਾਂ ਦੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੇ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਠੀਕ ਹੈ, ਕਿੰਨੀਆਂ ਵੈੜਾਂ ਸੇਲ ਕਰ ਰਹੀਆਂ ਵੀਰ ਜੀ?
ਵੈੜਾਂ ਵੀਰ ਜੀ ਦੋ ਅੱਜ।
ਠੀਕ ਹੈ, ਪਹਿਲਾ ਮਾਲ ਵੇਚ ਗਿਆ ਟਾਈਮ ਨਹੀਂ?
ਵੇਚ ਗਿਆ ਵੀਰ, ਵੇਚ ਗਿਆ।
ਠੀਕ ਹੈ ਜੀ, ਹੁਣ ਦੋ ਹੋਰ ਲਿਆਂਦੀਆਂ ਹੈ।
ਹਾਂਜੀ, ਦੋ ਹੋਰ।
ਠੀਕ ਆ, ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਵੀਰ ਜੀ ਪਿੰਡ ਸਿੰਘਪੁਰਾ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਨਾਮ ਕੀ ਹੈ ਜੀ ਆਪਣਾ?
ਨਵ ਵੀਰ ਜੀ।
ਫੋਨ ਨੰਬਰ ਦੱਸ ਦਿਓ ਜੀ।
ਤਿਹੱਤਰ ਚਾਰ ਸੱਤਰ ਤਰਵੰਜਾ ਇਕਤਾਲੀ।
ਠੀਕ ਹੈ ਜੀ।
ਹਾਂਜੀ।
ਪਹਿਲੇ ਪਹਿਲੇ ਨੰਬਰ ਵਾਲੀ ਕਿੰਨੇ ਦਿਨਾਂ ਦੀ ਸੂਈ ਹੈ ਵੀਰ ਜੀ?
ਇਹਨੂੰ ਵੀਹ ਪੱਚੀ ਦਿਨ ਹੋ ਗਏ ਜੀ। ਆ ਬੱਚਾ ਜਿਹਦਾ।
ਵੀਹ ਪੱਚੀ ਦਿਨ। ਆ ਬੱਚਾ ਵੱਛਾ ਕਿ ਵੱਛੀ?
ਹਾਂਜੀ, ਵੱਛਾ ਏ।
ਵੱਛਾ ਮਗਰ ਆ ਜੀ।
ਹਾਂਜੀ,
ਵੇਖੋ ਚੰਗਾ ਕਾਇਮ ਆ ਵੱਛਾ ਵੀ। ਤੇ ਬਾਕੀ ਆ ਵੈੜ ਦਾ ਥਣ ਥੁਣ ਚੈੱਕ ਕਰੋ, ਜਰਸੀ ਆ,
ਥਾਣ ਬਹੁਤ ਟੌਪ ਦਾ, ਠੰਡੀ ਧੀਰੀ।
ਠੰਡੀ ਧੀਰੀ ਜਰਸੀ, ਥਣ ਬੜੇ ਸੋਹਣੇ ਲੱਗੇ ਆ ਜੀ।
ਹਾਂਜੀ।
ਥਣਾਂ ਦੀ ਵੀਰ ਜੀ ਕੋਈ ਬਾਤ ਘਾਟ ਨਹੀਂ ਹੈਗੀ?
ਨਹੀਂ ਵੀਰ, ਬਾਤ ਘਾਟ ਨਹੀਂ ਕੋਈ।
ਫੇਸ ਕੁਆਲਿਟੀ ਚੈੱਕ ਕਰੋ ਜੀ, ਜਰਸੀ ਆ, ਦੁੱਧ ਵੀ ਚੰਗਾ ਦਿੰਦੀਆਂ ਇਹ ਵੈੜਾਂ।
ਹਾਂਜੀ, ਜਰਸੀ ਐਰ ਸ਼ਹਿਰ।
ਹਾਂਜੀ, ਤੇ ਤੋਰੀਏ ਵੀਰ ਜੀ ਇਹਨੂੰ।
ਲਓ ਜੀ।
ਦੁੱਧ ਕਿੰਨਾ ਇਸ ਟਾਈਮ ਤੇ?
ਦੁੱਧ ਵੀਰ ਪੱਕਾ ਬਾਰਾਂ ਕਿਲੋ।
ਬਾਰਾਂ ਕਿਲੋ ਦੁੱਧ ਇਸ ਟਾਈਮ ਤੇ ਤਿਆਰ ਆ ਜੀ ਇਹਦੇ ਕੋਲ।
ਹਾਂਜੀ,
ਕਰੋ ਚੈੱਕ, ਗੱਡੀ ਆਉਂਦੀ ਰੁਕ ਜਾਓ। ਆਹ ਵੇਖੋ ਜੀ, ਅੱਖ ਵੇਖੋ ਕਿੱਡੀ ਸੋਹਣੀ ਹੈ ਜੀ ਇਹਦੀ। ਰੰਗ ਵੀ ਚੈੱਕ ਕਰ ਲਓ ਸੋਹਣਾ, ਥਣ ਦੀ ਕੁਆਲਿਟੀ ਵੀ ਚੰਗੀ ਆ। ਬੱਚਾ ਮਗਰ ਵੱਛਾ ਜੀ ਇਹਦੇ। ਆਹ ਵੇਖੋ ਜੀ, ਬਾਰਾਂ ਕਿਲੋ ਦੁੱਧ ਇਸ ਟਾਈਮ ਤੇ ਤਿਆਰ ਆ, ਵੀਹ ਕੁ ਦਿਨ ਦੀ ਸੂਈ ਆ ਜੀ ਇਹ। ਬੇਲ ਬਾਲ ਕਾਫੀ ਲੰਮੀ ਆ, ਥਣ ਵੀ ਚੰਗਾ ਲੱਗਾ ਜੀ। ਦੁੱਧੋਂ ਵੀਰ ਜੀ ਵਾਜੂ ਥੋੜਾ ਬਹੁਤਾ ਕਿ ਨਹੀਂ?
ਵਧੂਗੀ ਵੀਰ, ਵਧੂਗੀ ਦੁੱਧੋਂ।
ਬਾਕੀ ਹੈ ਠੰਡੀ ਧੀਰੀ ਹੈ।
ਹਾਂਜੀ, ਇੱਧਰ ਵੇਖੋ।
ਹੈਂ, ਚਵਾਈ ਰੱਸੀ ਪਾ ਕਰ ਦਾਂਗੇ ਇਦਾਂ ਹੀ?
ਨਾ ਨਾ, ਇਦਾਂ ਹੀ। ਇੱਧਰ ਵੇਖੋ, ਸੀਲ ਬਹੁਤ ਜ਼ਿਆਦੀ ਤੇ।
ਠੀਕ ਹੈ ਜੀ, ਥਣ ਵੀ ਸੋਹਣਾ ਲੱਗਾ ਹਨਾ।
ਹਾਂਜੀ।
ਠੀਕ ਆ, ਤੇ ਵੀਰੇ ਇਹਦਾ ਕਿੰਨਾ ਕਰੇਗਾ ਮੁੱਲ?
ਮੁੱਲ ਵੀਰ ਬਤਾਲੀ ਹਜ਼ਾਰ ਰੁਪਈਆ ਮੁੱਲ।
ਮਾਣ ਤਾਣ
ਮਾਣ ਤਾਣ ਕਰ ਦੋ ਜਿੰਨਾ ਕਰਨਾ।
ਚਾਲੀ ਦੀ ਕਰ ਦਈਏ ਕਿ ਅੰਦਰ ਕਰ ਦਈਏ?
ਦੋ ਘੱਟ ਚਾਲੀ ਦੇ ਦਾਂਗੇ।
ਅਠੱਤੀ ਹਜ਼ਾਰ ਦੀ।
ਅਠੱਤੀ ਹਜ਼ਾਰ ਦੀ।
ਠੀਕ ਆ, ਬਾਕੀ ਸੋਹਣੀ ਸੁਨੱਖੀ ਆ।
ਹਾਂਜੀ।
ਦੁੱਧ ਬਾਰਾਂ ਕਿਲੋ ਪੱਕਾ।
ਬਾਰਾਂ ਕਿਲੋ ਪੱਕਾ ਜਿਹੜਾ ਵਿਖਾਵਾ ਚੌਦਾਂ ਕਿਲੋ ਦਾ ਹੋਊਗਾ, ਭਾਵੇਂ ਲੀਟਰ ਮਾਰ ਲੇ ਬਾਰਾਂ ਕਿਲੋ।
ਠੀਕ ਆ, ਸਹੀ ਆ।
ਹਾਂਜੀ।
ਤੇ ਮੌਕੇ ਤੇ ਮੁੜ ਕੇ ਮਾਣ ਤਾਣ ਹੋਊ ਥੋੜਾ ਬਹੁਤਾ ਕਿ ਨਹੀਂ?
ਕਰ ਦਾਂਗੇ ਵੀਰ।
ਫੋਨ ਕਰੇ ਹਨਾ, ਜਿਹਨੂੰ ਵੀ ਪਸੰਦ ਹੋਵੇ ਦੇ ਕੇ ਤੋਰਨਾ ਉਹ।
ਹਾਂਜੀ ਹਾਂਜੀ। ਦੇ ਦੇਣੀ ਆਪਾਂ ਪਹਿਲੇ ਫੋਨ ਤੇ ਦੇ ਦੇਣੀ ਆ। ਬਾਕੀ ਮੁੱਲ ਜਾਇਜ਼ ਹੀ ਪਾਇਆ ਆਪਾਂ, ਵੈੜ ਵੱਡੀ ਆ।
ਠੀਕ ਆ, ਫੋਨ ਮੁੱਲ ਜਾਇਜ਼ ਬਿਲਕੁਲ। ਵੈੜ ਦਾ ਕੱਦ ਕਾਠ ਚੈੱਕ ਕਰ ਲਓ, ਬੇਲ ਬਹੁਤ ਲੰਮੀ ਆ ਤੇ ਬਾਕੀ ਠੰਡੀ ਧੀਰੀ, ਇਹ ਭੈਣਾਂ ਨਹੀਂ ਲੈ ਜਾਣੀ ਮੰਜਾ ਦੀ ਜਿੰਨੀ ਠੰਡੀ ਆ।
ਹਾਂਜੀ। ਬਹੁਤ ਜ਼ਿਆਦਾ ਚਵਾ ਬੜਾ ਵਧੀਆ, ਇੱਧਰ ਵੇਖੋ,
ਹਾਂਜੀ, ਆਹ ਵੇਖੋ, ਚਵਾ ਵੀ ਕਰੋ ਚੈੱਕ, ਕਰੋ ਚੈੱਕ ਕਿੱਦਾਂ ਧਰ ਬੀਟੇ ਕੱਢ ਦੂ ਧਰਤੀ ਚੋਂ ਮਾਰ ਮਾਰ ਕੇ ਧਾਰਾਂ, ਜਿੰਨੀ ਜ਼ੋਰ ਨਾਲ ਖਿੱਚ ਖਿੱਚ ਮਾਰਦਾ ਵੀਰ।
ਆਹ ਵੇਖੋ।
ਕਰੋ ਚੈੱਕ ਬੰਦੇ ਵੀਰ, ਆਹ ਵੇਖੋ। ਬਾਕੀ ਕਾਇਮ ਆ ਪੂਰੀ ਜੀ। ਬਾਰਾਂ ਕਿਲੋ ਦੁੱਧ ਚੋਈ ਚੋਈ ਜਾਣਾ, ਸਿੱਧਾ ਬਾਲਟੀ 'ਚ ਪੈਣਾ ਜਾ ਕੇ।
ਹਾਂਜੀ
ਬਾਕੀ ਕੋਈ ਸਾਂਭ ਚੰਗੀ ਕਰ ਲੈ ਤੇ ਹੋਰ ਵੀ ਕਰੂਗੀ, ਵਾਧੂਗੀ ਹਨਾ।
ਹਾਂਜੀ।
ਠੀਕ ਆ। ਤੇ ਦੂਜੇ ਨੰਬਰ ਵਾਲੀ ਆ ਜਿਹੜੀ ਜਰਸੀ।
ਇਹਦੀ ਉਹ ਵੱਛੀ ਜੇ।
ਅੱਛਾ, ਮਗਰ ਵੀ ਵੱਛੀ ਬਹੁਤ ਹੀ ਸੋਹਣੀ।
ਹਾਂਜੀ, ਦਸ ਦਿਨ ਹੋ ਗਏ ਨੇ ਸੂਈ ਨੂੰ ਅੱਜ।
ਦਸ ਦਿਨ। ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਇਹਦੇ ਕੋਲ ਦਸ ਕਿਲੋ ਜੇ।
ਦਸ ਕਿਲੋ ਦੁੱਧ।
ਹਾਂਜੀ,
ਦਸ ਦਿਨ ਹੀ ਸੂਈ ਨੂੰ, ਇਹ ਦਸ ਕਿਲੋ ਹੀ ਦੁੱਧ।
ਦਸ ਕਿਲੋ ਹੀ ਦੁੱਧ ਵਾ। ਹਾਂਜੀ।
ਬਹੁਤ ਵੇਖੋ ਜੀ, ਥਣ ਕਿੱਡਾ ਸੋਹਣਾ ਲੱਗਾ ਇਹਨੂੰ,
ਥਣ ਬਹੁਤ ਵਧੀਆ, ਠੰਡੀ ਧੀਰੀ ਇਹ ਵੀ।
ਠੰਡੀ ਧੀਰੀ, ਰੱਸੀ ਇਹਨੂੰ ਨਹੀਂ ਪਾਉਣ ਦੀ ਲੋੜ।
ਹਾਂਜੀ। ਨਾ ਨਾ, ਰੱਸੀ ਦੋਵਾਂ ਨੂੰ ਨਹੀਂ ਪਾਉਣ ਦੀ ਲੋੜ।
ਠੀਕ ਆ, ਤੋਰ ਲਾ ਵੀਰ ਇਹਨੂੰ ਵੀ।
ਹਾਂਜੀ।
ਅੱਜ ਵੀਰ ਨੇ ਦੇ ਕੇ ਤੋਰਨੀਆਂ, ਬਹੁਤ ਹੀ ਚੰਗੀਆਂ ਸੋਹਣੀਆਂ ਸੁਨੱਖੀਆਂ, ਮੁੱਲ ਬਿਲਕੁਲ ਜਾਇਜ਼ ਕਰਨੇ ਆ ਜੀ। ਆਉਣ ਦੇ, ਆਉਣ ਦੇ, ਆ ਜਾ ਆ ਜਾ, ਡਰਦੀ ਥੋੜਾ। ਚਲੋ ਜੀ,
ਇਹਨੇ ਉਧਰੋਂ ਬੜੀ ਤੇਜ਼ ਆਉਣਾ।
ਚੱਲ ਪੁੱਤ ਚੱਲ। ਕੱਦ ਕਾਠ ਇਹਦਾ ਵੀ ਚੰਗਾ ਵਾ। ਆ ਵੇਖੋ, ਥਣ ਵੀ ਸੋਹਣਾ ਲੱਗਾ। ਆ ਜਾਓ ਵੀਰ ਜੀ, ਮੋੜ ਲਿਆਓ।
ਇਹ ਵੱਛੀ ਦਾ ਕਰਕੇ ਥੋੜਾ ਨਾ ਘੱਟ ਤੁਰ।
ਠੀਕ ਆ। ਦਸ ਕਿਲੋ ਦੁੱਧ, ਰੱਸੀ ਪਾਉਣ ਰੱਸੀ ਪਾਉਣ ਦੀ ਲੋੜ ਵੀਰ ਜੀ ਕਿ ਨਹੀਂ?
ਨਾ ਨਾ ਵੀਰ, ਦੋਵਾਂ ਨੂੰ ਨਹੀਂ ਰੱਸੀ ਪਾਉਣ ਦੀ ਲੋੜ।
ਠੀਕ ਆ।
ਹਾਂਜੀ।
ਇਹ ਵਾਧੂ ਥੋੜਾ ਬਹੁਤਾ ਦੁੱਧੋਂ।
ਵਧੂਗੀ ਵੀਰ, ਵਧੂਗੀ।
ਠੀਕ ਆ।
ਹਾਂਜੀ।
ਇਹਦਾ ਕਿੰਨਾ ਕਰਨਾ ਮੁੱਲ ਵੀਰ?
ਮੁੱਲ ਇਹਦਾ ਚਾਲੀ ਹਜ਼ਾਰ, ਦੋ ਹਜ਼ਾਰ ਮਾਨ ਕਰ ਦਾਂਗੇ।
ਅੱਛਾ, ਛੋੜ ਕਰ ਦੋਗੇ ਅਠੱਤੀ ਹਜ਼ਾਰ ਚੋਂ ਵੀ ਥੋੜੇ ਬਰਾਬਰ ਨਾ ਕਰ, ਘੱਟ ਵੱਧ ਕਰ ਲਾ ਹੁਣ ਦੋਵਾਂ ਦਾ, ਉਹਦਾ ਵੀ ਅਠੱਤੀ ਤੇ ਇਹਦਾ ਵੀ ਅਠੱਤੀ।
ਕਰ ਦਾਂਗੇ ਵੀਰ, ਜ਼ਰੂਰ ਕਰਾਂਗੇ, ਕਰ ਦਾਂਗੇ ਕਰ ਦਾਂਗੇ। ਹਜ਼ਾਰ ਹੋਰ ਛੱਡ ਦਾਂਗੇ ਇਹਦਾ, ਸੈਂਤੀ ਦੀ ਦੇ ਦਾਂਗੇ ਦੇ ਦਾਂਗੇ।
ਸੈਂਤੀ ਪੈਂਤੀ ਦੀ ਨਾ ਕਰ ਦਈਏ?
ਪੈਂਤੀ ਸੌ ਛੋੜ ਹੀ ਹੋਣੀ ਜੇ।
ਪੈਂਤੀ ਚ ਭਾਵੇਂ ਸੌ ਰੁਪਈਏ ਛੱਡ ਦੇ।
ਛੱਡ ਦਾਂਗੇ, ਕੋਈ ਨੀ ਛੱਡ ਦਾਂਗੇ।
ਆਹ ਵੇਖੋ ਜੀ, ਪੈਂਤੀ ਹਜ਼ਾਰ ਚ ਖਰੀਦ ਲਓ।
ਹਾਂਜੀ, ਬਾਕੀ ਠੰਡੀ ਧੀਰੀ, ਇਧਰ ਵੇਖੋ ਚੱਡਾ ਬਹੁਤ ਵਧੀਆ ਕੰਪੈਕਟ।
ਹਾਂਜੀ ਜੀ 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 ਹੈ ਵੀ ਜਰਸੀ ਆ।
ਹਾਂਜੀ। ਜਰਸੀ ਦੂਜੇ ਸੂਏ 'ਚ।
ਹਾਂਜੀ, ਵੱਡੀ ਆ ਇਹ।
ਵੱਡੀਆਂ ਦੋਵੇਂ ਗਾਵਾਂ ਵੱਡੀਆਂ ਵਾ।
ਹਾਂਜੀ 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 ਹਾਂਜੀ।
ਵੇਖੋ ਜੀ, ਇੱਕ ਪੈਂਤੀ ਹਜ਼ਾਰ ਦੀ, ਇੱਕ ਅਠੱਤੀ ਹਜ਼ਾਰ ਦੀ।
ਹਾਂਜੀ,
ਕਰਨੀ ਵੀਰ ਜੀ ਗੱਲਬਾਤ ਕੋਈ ਹੋਰ?
ਬਸ ਵੀਰ ਕੋਈ ਤਸੱਲੀ ਕਰਕੇ ਖੜੇ ਆਪਣੇ।
ਠੀਕ ਹੈ ਜੀ, ਇਹੀ ਦੋ ਵੈੜਾਂ ਸੇਲ ਕਰਨੀਆਂ, ਦੋਵੇਂ ਸੋਹਣੀਆਂ ਸੁਨੱਖੀਆਂ ਪੂਰੀਆਂ ਜੀ।
ਹਾਂਜੀ।
ਆ ਕੇ ਆਪਣੀ ਦੋ ਟਾਈਮ ਦੀ ਚੁਆਈ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਓ ਜੀ। ਵਸ਼ੀ ਨਹੀਂ ਵੇਚਣੀ ਵੀਰ?
ਨਹੀਂ ਵੀਰ, ਵੱਛੀ ਨਹੀਂ ਵਿੱਚ।
ਠੀਕ ਹੈ ਜੀ, ਵੀਡੀਓ ਕਰ ਦੇ ਸ਼ੇਅਰ।
ਹਾਂਜੀ।
ਧੰਨਵਾਦ।